ਹਾਂਜੀ ਸਰ, ਪਹਿਲੇ ਤਾਂ ਆਪਣਾ ਸਾਡੇ ਦਰਸ਼ਕਾਂ ਨੂੰ ਪਰਿਚੈ ਦਿਓ।
ਮੈਂ ਹਰੀਸ਼ ਸਿੰਗਲਾ, ਪੰਜਾਬ ਪ੍ਰਧਾਨ, ਸ਼ਿਵ ਸੈਨਾ ਬਾਲ ਠਾਕਰੇ ਸ਼ਿੰਦੇ ਗਰੁੱਪ।
ਜੀ।
ਸਰ, ਤੁਸੀਂ ਪੂਰੇ ਪੰਜਾਬ ਵਿੱਚ ਦੌਰ ਕਰ ਰਹੇ ਹੋ, ਇਹਦਾ ਕੀ ਮਕਸਦ ਹੈ?
ਇਹਦਾ ਮਕਸਦ ਇਹ ਹੈ ਕਿ ਪੰਜਾਬ ਦੀ ਜਨਤਾ ਆਪਣੇ ਨੂੰ ਠੱਗਿਆ ਹੋਇਆ ਮਹਿਸੂਸ ਕਰ ਰਹੀ ਹੈ ਕਿ ਬਹੁਤ ਵੱਡਾ ਧੋਖਾ ਕਹਿੰਦਾ Aam Admy Party ਨੇ ਕੀਤਾ ਉਹਨਾਂ ਦੇ ਨਾਲ।
ਠੀਕ ਹੈ। ਠੀਕ ਹੈ।
ਇਹਨਾਂ ਨੇ ਵਾਅਦੇ ਕੀਤੇ ਸੀ ਕਿ ਜਨਾਨੀਆਂ ਨੂੰ ਪਹਿਲੇ ਮਹੀਨੇ ਤੋਂ 1000 ਰੁਪਏ ਮਹੀਨਾ ਦੇਵਾਂਗੇ।
ਠੀਕ ਹੈ।
21 ਮਹੀਨੇ ਬੀਤ ਗਏ, ਇੱਕ ਨਵਾਂ ਪੈਸਾ ਕਿਸੇ ਨੂੰ ਨਹੀਂ ਮਿਲਿਆ।
ਠੀਕ ਹੈ।
ਦੂਜਾ ਵਾਅਦਾ ਇਹਨਾਂ ਨੇ ਕੀਤਾ ਸੀ ਨਸ਼ਾ ਮੁਕਤ ਪੰਜਾਬ ਦੇਵਾਂਗੇ।
ਜੀ।
ਨਸ਼ਾ ਵੱਧ ਵੀ ਗਿਆ ਅਤੇ ਮਹਿੰਗਾ ਵੀ ਹੋ ਗਿਆ, 13,000 FIR ਹੋਈ ਹੈ ਇਹ 1.75 ਸਾਲ ਦੇ ਵਿੱਚ।
ਜੀ।
ਤੀਜਾ ਵਾਅਦਾ ਇਹਨਾਂ ਨੇ ਕੀਤਾ ਸੀ ਬੇਰੁਜ਼ਗਾਰੀ ਖਤਮ ਕਰਾਂਗੇ।
ਜੀ।
36,000 ਨੌਕਰੀਆਂ ਦਿੱਤੀਆਂ ਨੇ, 36 ਲੱਖ ਬੱਚਾ 2 ਸਾਲ 'ਚ ਪਾਸ ਆਊਟ ਕੀਤਾ, ਬੇਰੁਜ਼ਗਾਰ ਹੋਇਆ। ਬੇਰੁਜ਼ਗਾਰੀ ਤਾਂ ਤਾਂ ਖਤਮ ਹੋਊਗੀ ਨਾ ਵੀ 2022 ਮਾਰਚ 'ਚ ਕਿੰਨੇ ਬੱਚੇ ਪਾਸ ਆਊਟ ਹੋਏ, ਉਹਦਾ ਅਸੀਂ 10% ਵਧਾ ਕੇ ਨੌਕਰੀ ਦਈਏ। 2023 'ਚ ਕਿੰਨੇ ਬੱਚੇ ਪਾਸ ਆਊਟ ਹੋਏ, ਉਹਦਾ ਅਸੀਂ 10% ਵਧਾ ਕੇ ਦਈਏ, ਫਿਰ ਅਸੀਂ ਕਹਿ ਸਕਦੇ ਹਾਂ ਬੇਰੁਜ਼ਗਾਰੀ ਖਤਮ। ਜੇ 36 ਲੱਖ ਬੱਚੇ ਨੇ ਪਾਸ ਆਊਟ ਕੀਤਾ, 36,000 ਨੌਕਰੀਆਂ ਦੇ ਦਿੱਤੀਆਂ, ਤਾਂ ਸਾਰੀਆਂ ਸਰਕਾਰਾਂ ਕਰਦੀਆਂ ਆਈਆਂ ਨੇ, ਇਹਨਾਂ ਨੇ ਕੋਈ ਨਵਾਂ ਥੋੜ੍ਹਾ ਕਰਤਾ।
ਜੀ। ਜੀ।
ਇਸ ਤਰ੍ਹਾਂ ਵੀ ਜਿਹੜੇ ਵੀ ਇਹਨਾਂ ਦੇ ਕਰਪਸ਼ਨ,
ਜੀ।
ਭ੍ਰਿਸ਼ਟਾਚਾਰ ਮੁਕਤ ਪੰਜਾਬ, ਰੋਜ਼ 2-4 FIR ਹੁੰਦੀਆਂ ਨੇ, ਪਹਿਲਾਂ ਨਾਲੋਂ ਕਰਪਸ਼ਨ ਵੀ ਜ਼ਿਆਦਾ ਹੋ ਗਈ, ਕਿਉਂਕਿ ਡਰ ਨਹੀਂ ਹੈ। ਇਹ ਲੋਕ ਅਣਤਜਰਬੇਕਾਰ ਅਨਾੜੀ ਲੋਕ ਹੈ, ਇਹਨਾਂ ਨੂੰ ਰਾਜਨੀਤੀ ਦਾ ਪਤਾ ਹੀ ਨਹੀਂ ਹੈਗਾ ਵੀ ਰਾਜਨੀਤੀ ਹੁੰਦੀ ਕੀ ਹੈ, ਸ਼ਾਸਨ ਕਿਵੇਂ ਚਲਾਉਣਾ ਹੈ।
ਪਰ ਸਰਕਾਰ ਤਾਂ ਕਰਪਸ਼ਨ ਜ਼ੀਰੋ ਟੋਲਰੈਂਸ ਕਹਿ ਰਹੀ ਹੈ।
ਇਹ ਕਹਿਣ ਨਾਲ ਕੀ ਹੈ, ਇਹ ਤਾਂ ਜ਼ੀਰੋ ਗੈਂਗਸਟਰਵਾਦ 'ਤੇ ਵੀ ਜ਼ੀਰੋ ਕਹਿ ਰਹੇ ਨੇ, ਅੱਤਵਾਦ 'ਤੇ ਵੀ ਜ਼ੀਰੋ ਕਹਿ ਰਹੇ ਨੇ। ਕਹਿਣ ਨਾਲ ਨਹੀਂ ਨਾ, ਖਤਮ ਕਰਕੇ ਦਿਖਾਓ। ਫਿਰ ਕਹਿੰਦਾ 500 FIR ਕਿਵੇਂ ਹੋ ਗਈ 1.5 ਸਾਲ ਦੇ ਵਿੱਚ ਭ੍ਰਿਸ਼ਟਾਚਾਰ ਦੀ? ਰੋਜ਼ 2-4 ਅਫਸਰ ਫੜੇ ਜਾ ਰਹੇ ਨੇ, ਕਿਉਂ ਫੜੇ ਜਾ ਰਹੇ ਨੇ? ਇਹਦਾ ਮਤਲਬ ਉਹਨਾਂ ਨੂੰ ਡਰ ਨਹੀਂ ਹੈ।
ਜੀ।
ਹਾਂਜੀ, ਤਾਂ ਕਿਵੇਂ ਹੈ?
ਜੇ ਇੱਕ ਸ਼ਿਵ ਸੈਨਾ ਵੱਲੋਂ ਧਰਨੇ ਦੇ ਮਿੱਥਿਆ ਗਿਆ, ਉਹ ਧਰਨਾ ਦਾ ਕੀ ਮਕਸਦ ਰਹੇਗਾ ਮੇਨ?
ਉਹ ਧਰਨੇ ਦਾ ਇਹੀ ਮਕਸਦ ਹੈ ਕਿ ਪੰਜਾਬ ਦੇ ਲੋਕਾਂ ਨਾਲ CM ਸਾਹਿਬ ਜਿਹੜੇ ਤੁਸੀਂ ਵਾਅਦੇ ਕੀਤੇ ਉਹਨਾਂ ਨੂੰ ਪੂਰੇ ਕਰੋ।
ਜੀ।
ਉਹਨਾਂ ਵਾਅਦਿਆਂ ਨੂੰ ਪੂਰੇ ਕਰਾਉਣ ਦੇ ਲਈ ਅਸੀਂ 1 ਜਨਵਰੀ ਨੂੰ ਪੂਰੇ ਪੰਜਾਬ ਦੇ ਸ਼ਿਵ ਸੈਨਿਕ ਚੰਡੀਗੜ੍ਹ ਮੁੱਖ ਮੰਤਰੀ ਭਗਵਾਨ ਦੀ ਕੋਠੀ 1000 ਝੰਡਾ ਭਗਵਾਨ ਰਾਮ ਦਾ ਲੈ ਕੇ ਜਾਣਗੇ।
ਜੀ।
2 ਘੰਟੇ ਉੱਥੇ ਹਨੂੰਮਾਨ ਚਾਲੀਸਾ ਦਾ ਪਾਠ ਕਰਾਂਗੇ।
ਜੀ।
ਉੱਥੇ ਇੱਕ ਮੰਗ ਪੱਤਰ ਵੀ ਦੇਵਾਂਗੇ ਅਤੇ ਭਗਵਾਨ ਨੂੰ ਅਰਦਾਸ ਵੀ ਕਰਾਂਗੇ ਹਨੂੰਮਾਨ ਜੀ ਨੂੰ ਕਿ ਸਾਡੇ ਮੁੱਖ ਮੰਤਰੀ ਨੂੰ ਬੁੱਧੀ ਦੇ, ਸ਼ਕਤੀ ਦੇ, ਇਹ ਸਾਡੇ ਪੰਜਾਬ ਨੂੰ ਜੋ ਇਹਨੇ ਕਿਹਾ ਸੀ ਹੱਸਦਾ ਵਸਦਾ ਪੰਜਾਬ ਬਣਾਵੇ, ਰੰਗਲਾ ਪੰਜਾਬ ਬਣਾਵੇ।
ਜੀ। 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 ਜੀ।
ਹਾਂਜੀ, ਸਾਨੂੰ ਇਹੋ ਜਿਹਾ ਪੰਜਾਬ ਨਹੀਂ ਚਾਹੀਦਾ, ਕਹਿੰਦਾ ਕਿ ਜਿੱਥੇ ਇਹ ਨਹੀਂ ਪਤਾ ਸਵੇਰੇ ਬੰਦਾ ਘਰੋਂ ਨਿਕਲੇ ਸ਼ਾਮ ਨੂੰ ਵਾਪਸ ਜਾਊ ਕਿ ਨਹੀਂ ਜਾਊ।
ਜੀ।
ਗੈਂਗਸਟਰਵਾਦ ਇੰਨਾ ਵੱਧ ਗਿਆ ਇਸ ਸਰਕਾਰ ਦੇ ਵਿੱਚ, ਪਹਿਲਾਂ ਕੋਈ ਇੰਨਾ ਗੈਂਗਸਟਰਵਾਦ ਨਹੀਂ ਸੀ, ਯੂਪੀ 'ਚ ਹੁੰਦਾ ਸੀਗਾ
ਜੀ। ਜੀ। ਜੀ।
ਜਿੰਨਾ ਗੈਂਗਸਟਰਵਾਦ ਹੁਣ ਪੰਜਾਬ 'ਚ ਹੈ।
1 ਜਨਵਰੀ ਨੂੰ ਧਰਨਾ ਦਿੱਤਾ ਜਾਏਗਾ ਤੇ ਇਸ ਦੀ ਸਮਾਪਤੀ ਦਾ ਵੀ ਕੋਈ ਸਮਾਂ ਹੈ ਜਾਂ ਇੱਕ ਦਿਨ ਲਈ ਧਰਨਾ ਦਿੱਤਾ ਜਾ ਰਿਹਾ?
ਸਿਰਫ 2 ਘੰਟੇ ਲਈ।
ਸਿਰਫ 2 ਘੰਟੇ ਲਈ?
ਹਾਂ, CM ਦੀ ਕੋਠੀ ਦੇ ਬਾਹਰ 2 ਘੰਟੇ ਹਨੂੰਮਾਨ ਚਾਲੀਸਾ ਦਾ ਪਾਠ ਕਰਕੇ ਅਸੀਂ ਤਾਂ ਆਪਣੇ ਭਗਵਾਨ ਨੂੰ ਅਰਦਾਸ ਕਰ ਸਕਦੇ ਹਾਂ।
ਜੀ। ਜੀ। ਜੀ।
ਇਹ ਤਾਂ ਐਡੀ ਮਾੜੀ ਸਰਕਾਰ ਹੈ। ਅਸੀਂ ਦੁਸਹਿਰੇ ਵਾਲੇ ਦਿਨ
ਜੀ।
ਭਗਵਾਨ ਰਾਮ ਦੀ ਯਾਤਰਾ ਕੱਢਣੀ ਸੀ ਪਟਿਆਲੇ,
ਜੀ।
ਨਾ ਸਰਕਾਰ ਦੇ ਖਿਲਾਫ, ਨਾ ਪ੍ਰਸ਼ਾਸਨ ਦੇ ਖਿਲਾਫ, ਨਾ ਸਿੱਖਾਂ ਦੇ ਖਿਲਾਫ, ਨਾ ਖਾਲਿਸਤਾਨੀਆਂ ਦੇ ਖਿਲਾਫ।
ਜੀ।
ਸਾਨੂੰ ਤਾਂ ਵੀ ਗ੍ਰਿਫਤਾਰ ਕਰਕੇ 4 ਦਿਨ ਪਠਾਨਕੋਟ ਜੇਲ੍ਹ ਭੇਜਤਾ।
ਜੀ।
ਭਗਵਾਨ ਰਾਮ ਦੀ ਯਾਤਰਾ ਨਹੀਂ ਕੱਢਣ ਦਿੱਤੀ।
ਜੀ।
ਇਸ ਤੋਂ ਮਾੜੀ ਸਰਕਾਰ ਕੀ ਹੋਊਗੀ ਜਿਹੜੀ ਕਿਸੇ ਨੂੰ ਆਪਣੇ ਰੱਬ ਦਾ ਨਾਂ ਨਹੀਂ ਲੈਣ ਦਿੰਦੀ। ਜੇ ਅਸੀਂ ਆਪਦੇ ਰੱਬ ਦਾ ਨਾਂ ਲੈਣਾ ਚਾਹੁੰਦੇ ਸੀ, ਅਸੀਂ ਆਪਦੇ SSP ਨੂੰ ਕਿਹਾ ਕਿ ਕਹਿੰਦੇ 24 ਤਰੀਕ ਨੂੰ ਦੁਸਹਿਰਾ ਹੈ, ਕਹਿੰਦੇ ਫੋਰਸ ਘੱਟ ਹੁੰਦੀ ਹੈ। ਮੈਂ ਕਿਹਾ ਅਸੀਂ ਡੇਟ ਚੇਂਜ ਕਰ ਦਿੰਦੇ ਹਾਂ।
ਜੀ।
ਕਹਿੰਦੇ ਜੀ ਥੋੜ੍ਹੀ ਗੈਦਰਿੰਗ ਬਹੁਤ ਜ਼ਿਆਦਾ ਹੈ। ਮੈਂ ਕਿਹਾ ਅਸੀਂ ਗੈਦਰਿੰਗ ਘਟਾ ਦਿੰਦੇ ਹਾਂ,
ਜੀ।
ਲੇਕਿਨ ਸਾਨੂੰ ਕੱਢਣ ਦਿਓ, ਸਾਨੂੰ ਰੱਬ ਦਾ ਨਾਂ ਲੈਣ ਤੋਂ ਨਾ ਰੋਕੋ।
ਜੀ।
ਵੀ ਐਡੀ ਮਾੜੀ ਸਰਕਾਰ ਸਾਬਤ ਹੋਈ ਹੈ ਪੰਜਾਬ ਦੇ ਲਈ। ਪੰਜਾਬ ਦੇ ਲੋਕ ਆਪਣੇ ਆਪ ਨੂੰ ਠੱਗਿਆ ਹੋਇਆ ਮਹਿਸੂਸ ਕਰ ਰਹੇ ਹੈ ਕਿ ਸਾਡੇ ਨਾਲ ਬਹੁਤ ਵੱਡਾ ਧੋਖਾ ਹੋ ਗਿਆ।
ਜੀ।
ਅਸੀਂ ਪੰਜਾਬ ਦੇ ਲੋਕਾਂ ਦੀਆਂ ਜਨਤਕ ਮੰਗਾਂ ਲੈ ਕੇ CM ਦੀ ਕੋਠੀ ਘਿਰਾਓ ਕਰਨ ਜਾ ਰਹੇ ਹਾਂ।
ਜੀ। ਜੀ।
ਉਸੇ ਲਈ ਅਸੀਂ ਸਾਰੇ ਪੰਜਾਬ ਦਾ ਦੌਰਾ ਕਰ ਰਹੇ ਹਾਂ ਕਿ ਅਸੀਂ ਆਪਣੇ ਵਰਕਰ ਨੂੰ ਮੋਟੀਵੇਟ ਕਰੀਏ, ਸਾਡੇ ਵੱਧ ਤੋਂ ਵੱਧ ਵਰਕਰ 1 ਤਰੀਕ ਨੂੰ ਚੰਡੀਗੜ੍ਹ ਪਹੁੰਚਣ।
ਲੇਕਿਨ ਪੰਜਾਬ ਸਰਕਾਰ ਵੱਲੋਂ ਤਾਂ ਵੱਡੇ ਵੱਡੇ ਬੋਰਡ ਲਾ ਕੇ ਦਾਅਵੇ ਕੀਤੇ ਜਾਂਦੇ ਕਿ ਪੰਜਾਬ ਤਾਂ ਰੰਗਲਾ ਪੰਜਾਬ ਬਣ ਗਿਆ, ਹਰ ਚੀਜ਼ ਦੇ ਉੱਤੇ ਉਹਨਾਂ ਅਚੀਵਮੈਂਟ ਹਾਸਲ ਕਰ ਲਈ ਹੈ। ਚਾਹੇ ਬੇਰੁਜ਼ਗਾਰੀ ਦੀ ਗੱਲ ਕਰੀਏ।
ਤੁਹਾਨੂੰ ਮੈਂ ਦੱਸ ਕੇ ਤਾਂ ਹਟਿਆ ਤੁਹਾਨੂੰ, ਕਹਿੰਦਾ ਵੀ 36,000 ਨੌਕਰੀਆਂ 1.75 ਸਾਲ 'ਚ ਦੇ ਕੇ ਐਡੇ ਐਡੇ ਬੋਰਡ ਲਾਤੇ।
ਹੂੰ ਹੂੰ
ਉਹ ਅੰਕੜਾ ਵੀ ਜਾਰੀ ਕਰਨ ਮਾਨ ਸਾਹਿਬ ਵੀ ਕਿੰਨੇ ਬੱਚਿਆਂ ਨੇ ਪਾਸ ਆਊਟ ਕੀਤਾ, ਕਹਿੰਦਾ ਕਿੰਨੇ ਪਾਸ ਆਊਟ ਕਰਕੇ 2 ਸਾਲ 'ਚ ਬਾਹਰ ਆਏ ਨੇ 22 ਔਰ 23 'ਚ, ਉਹ ਅੰਕੜਾ ਕਿਉਂ ਨਹੀਂ ਦਿੰਦੇ? ਇੱਕ ਹੋਰ ਗੱਲ ਤੁਹਾਨੂੰ ਦੱਸ ਦਿੰਦਾ, ਪੰਜਾਬ 'ਚ 20 ਗਊਸ਼ਾਲਾ ਸਰਕਾਰੀ ਬਣੀਆਂ ਹੋਈਆਂ ਨੇ, ਗਊ ਫੇਰ ਸੜਕ 'ਤੇ ਹੈ। 16 ਆਈਟਮਾਂ 'ਤੇ ਕੌਸੈਸ ਲੱਗਿਆ ਪਿਆ। ਬਿਜਲੀ ਦਾ ਬਿੱਲ ਸਾਰੇ ਭਰਦੇ ਆ, ਪੈਟਰੋਲ ਡੀਜ਼ਲ ਸਾਰੇ ਪਵਾਉਂਦੇ ਆ, ਸੀਮਿੰਟ ਹਰੇਕ ਨੂੰ ਚਾਹੀਦਾ, ਬੀਅਰ ਦੀ ਬੋਤਲ, ਸ਼ਰਾਬ ਦੀ ਬੋਤਲ, marriage palace, hotel, two wheeler, four wheeler, ਜਨਮ ਮੌਤ ਸਰਟੀਫਿਕੇਟ, ਨਕਸ਼ਾ, 16 ਆਈਟਮਾਂ 'ਤੇ ਕੌਸੈਸ ਲੱਗਿਆ ਹੋਇਆ, ਹਰੇਕ ਪੰਜਾਬੀ ਦੇ ਰਿਹਾ।
ਬਿਲਕੁਲ।
ਤਾਂ ਗਊ ਸੜਕ ਦੇ ਉੱਪਰ ਕਿਉਂ ਆ? ਉਹ ਪੈਸਾ ਕਿੱਥੇ ਹੈ? ਜਿਹੜੀਆਂ 20 ਗਊਸ਼ਾਲਾ ਸਰਕਾਰੀ ਆ, ਉਹਨਾਂ ਨੂੰ ਵੀ ਸਰਕਾਰ ਦਾ 1 ਰੁਪਇਆ ਨਹੀਂ ਆ ਰਿਹਾ। ਉਹ ਵੀ ਕਹਿੰਦਾ DC ਔਰ SDM ਜਿਹੜਾ ਉੱਥੇ ਹੈਗਾ, ਉਹ ਆਪਣੇ ਸੋਰਸ ਵਰਤ ਕੇ ਚੈਰੀਟੇਬਲ ਦੇ ਤੌਰ 'ਤੇ ਚਲਾ ਰਿਹਾ। ਕਿ ਉਹ ਕੌਂਸਲ ਦਾ ਪੈਸਾ ਹੀ ਨਹੀਂ ਪਤਾ ਕਿੱਥੇ ਜਾ ਰਿਹਾ। ਮੈਨੂੰ ਦਿਓ ਕੌਂਸਲ ਦਾ ਪੈਸਾ, ਜੇ 31ਵੇਂ ਦਿਨ ਇੱਕ ਵੀ ਗਊ ਸੜਕ 'ਤੇ ਹੋਈ। ਜਿਹਦਾ ਬੰਦਾ ਮਰਦਾ ਉਹਨੂੰ ਪਤਾ ਲੱਗਦਾ, ਮਾਨ ਨੂੰ ਕੀ ਪਤਾ, ਤਾਂ ਬੈਠਾ ਕਿਹਦਾ 150 ਗੱਡੀਆਂ ਦਾ ਕਾਫਲਾ ਨਾਲ ਚੱਲਦਾ, 1500 ਗਨਮੈਨ ਨਾਲ ਚੱਲਦਾ, ਸਮਝੇ? ਇਹਨੂੰ ਕੀ ਪਤਾ ਕਹਿੰਦਾ ਵੀ ਲੋਕ ਕਿੱਥੇ, ਲੋਕਾਂ ਨੂੰ ਕੀ ਦੁੱਖ ਹੈ, ਕੀ ਦਰਦ ਹੈ।
ਜੀ।
ਜਦੋਂ ਗਊ ਮਰਦੀ ਹੈ ਸਾਨੂੰ ਦਰਦ ਹੁੰਦਾ ਕਹਿੰਦਾ, ਇਹਨੂੰ ਥੋੜ੍ਹਾ ਹੁੰਦਾ। ਜਿਹਦਾ ਘਰ ਦਾ ਮਰਦਾ, ਜਿਹਦਾ ਪਰਿਵਾਰ ਮਰਦਾ, ਜਿਹਦਾ ਐਕਸੀਡੈਂਟ ਹੁੰਦਾ ਉਹਨੂੰ ਦਰਦ ਹੁੰਦਾ ਕਹਿੰਦਾ। ਉਹਦਾ ਕੋਈ ਬੀਮਾ ਨਹੀਂ, ਕੋਈ ਇੰਸ਼ੋਰ ਨਹੀਂ। ਗੱਲਾਂ ਇਹ ਤਾਂ ਸਿਰਫ ਕਮੇਡੀਅਨ ਹੈ, ਲੋਕਾਂ ਨੂੰ ਹਸਾ ਕੇ ਲੋਕਾਂ ਦੀ ਜੇਬ ਦੇ ਵਿੱਚੋਂ 100 ਰੁਪਏ ਕੱਢਣ ਵਾਲਾ ਵੀ 100 ਰੁਪਏ ਕਿਵੇਂ ਕਢਾਊਂਗਾ ਮੈਂ ਇਹਦੀ ਜੇਬ ਦੇ ਵਿੱਚੋਂ। ਜਿਹੜੀ ਇਹ ਕੁਰਸੀ ਮਿਲੀ ਹੈ, ਪਰ ਇਹਦਾ ਸਦਉਪਯੋਗ ਨਹੀਂ ਹੋ ਰਿਹਾ, ਦੁਰਉਪਯੋਗ ਹੋ ਰਿਹਾ।
2024 ਦੇ ਲੋਕ ਸਭਾ ਦੇ ਇਲੈਕਸ਼ਨ ਆ ਰਹੇ ਨੇ, ਕੀ ਸ਼ਿਵ ਸੈਨਾ ਚੋਣ ਲੜਨ ਜਾ ਰਹੀ ਹੈ ਜਾਂ ਕਿਸੇ ਪਾਰਟੀ ਨੂੰ ਵਿਸ਼ੇਸ਼ ਤੌਰ ਤੇ ਸਪੋਰਟ ਕਰ ਰਹੀ ਹੈ?
ਦੇਖੋ, ਸਾਡੀ ਇੱਕ ਤਾਂ ਗੱਲ ਹੋਰ ਮੈਂ ਤੁਹਾਨੂੰ ਕਲੀਅਰ ਕਰ ਦਿੰਦਾ, ਜਿਹੜੀ ਸ਼ਿਵ ਸੈਨਾ ਨਾਮ ਹੈ,
ਜੀ।
ਸਿਰਫ ਸਾਡੇ ਕੋਲ ਕਹਿੰਦਾ ਅਥਰਾਈਜ਼ ਆ ਅਸੀਂ ਸੁਪਰੀਮ ਕੋਰਟ ਤੋਂ ਵੀ, ਆਲ ਇੰਡੀਆ ਇਲੈਕਸ਼ਨ ਕਮਿਸ਼ਨ ਤੋਂ ਵੀ।
ਜੀ।
ਹੋਰ ਕੋਈ ਵੀ ਬੰਦਾ ਸ਼ਿਵ ਸੈਨਾ ਨਾਮ ਨਹੀਂ ਲਿਖ ਸਕਦਾ।
ਜੀ।
ਪੋਲੀਟੀਕਲ ਤੌਰ 'ਤੇ ਵੀ ਅਸੀਂ ਸੁਸਾਇਟੀ ਐਕਟ 'ਚ ਵੀ ਅਸੀਂ ਰਜਿਸਟਰਡ ਹਾਂ।
ਜੀ।
ਠੀਕ ਹੈ, ਉਹਦੇ ਕਰਕੇ ਸਾਡਾ BJP ਨਾਲ ਸਮਝੌਤਾ ਮਹਾਰਾਸ਼ਟਰ 'ਚ।
ਜੀ। ਜੀ।
ਅਗਰ ਤਾਂ ਕੋਈ ਭਾਜਪਾ ਨਾਲ ਸਾਡਾ ਪੰਜਾਬ 'ਚ ਸਮਝੌਤਾ ਹੋਇਆ, ਸਾਨੂੰ ਕੋਈ ਇੱਕ ਦੋ ਸੀਟਾਂ ਭਾਜਪਾ ਨੇ ਦਿੱਤੀਆਂ ਤਾਂ ਅਸੀਂ ਭਾਜਪਾ ਦੇ ਨਾਲ ਲੜਾਂਗੇ।
ਜੀ। ਜੀ।
ਜੇ ਭਾਜਪਾ ਨਾਲ ਸਾਡਾ ਪੰਜਾਬ 'ਚ ਸਮਝੌਤਾ ਨਾ ਹੋਇਆ ਤਾਂ ਸ਼ਿਵ ਸੈਨਾ 13 ਦੀਆਂ 13 ਲੋਕ ਸਭਾ ਸੀਟਾਂ 'ਤੇ ਆਪਣੇ ਉਮੀਦਵਾਰ ਖੜ੍ਹੇ ਕਰੂਗੀ।
ਜੀ।
ਸਾਡੀ ਤਿਆਰੀ ਪੂਰੀ ਹੈ।
ਜੀ।
ਕਿੰਨੀਆਂ ਕੁ ਉਮੀਦ ਹੈ ਕਿ 13 ਸੀਟਾਂ 'ਚ ਚੁਣਾਵ ਲੜੋਗੇ, ਕਿੰਨੀਆਂ ਕੁ ਉਮੀਦਾਂ ਇਹ ਹੈ ਕਿ ਤੁਸੀਂ ਜਿੱਤੋਗੇ ਸੀਟਾਂ?
ਅਸੀਂ ਕੋਈ ਨਹੀਂ ਸੀਟ ਸੂਟ ਜਿੱਤਣੀ,
ਅੱਛਾ ਜੀ।
ਅਸੀਂ ਤਾਂ ਆਪਣੀ ਪ੍ਰੈਜ਼ੈਂਸ ਸ਼ੋਅ ਕਰਨੀ ਹੈ ਸਮਾਜ ਦੇ ਵਿੱਚ। ਇੱਕ ਪੋਲੀਟੀਕਲ ਪਾਰਟੀ ਆ, ਰਾਜਨੀਤਿਕ ਪਾਰਟੀ ਆ। ਮੈਂ ਬਿਲਕੁਲ ਝੂਠ ਨਹੀਂ ਬੋਲਦਾ। ਸਾਨੂੰ ਪਤਾ ਵੀ ਅਸੀਂ ਨਹੀਂ ਜਿੱਤਣਾ, ਪਰ ਕਿਸੇ ਨੂੰ ਹਰਾਵਾਂਗੇ ਜ਼ਰੂਰ।
ਇਹ ਨਹੀਂ ਸੋਚੇ ਕਿ ਹੋ ਸਕਦਾ ਤੁਸੀਂ BJP ਨੂੰ ਹਰਾ ਰਹੇ ਹੋ, ਕਿਉਂਕਿ ਜੋ BJP ਦਾ ਕੋਰ ਵੋਟ ਬੈਂਕ ਹੈ ਉਹ ਹਿੰਦੂ ਹੈ। ਅਗਰ ਤੁਸੀਂ ਵੀ ਉਸ ਮੁਕਾਬਲੇ ਚੁਣਾਵ ਲੜੋਗੇ ਤਾਂ ਕਿਧਰੇ ਨਾ ਕਿਧਰੇ ਵੋਟ ਡਿਵਰਟ ਹੋ ਕੇ ਜਾਏਗਾ।
ਇਹ ਸਿਨੈਰੀਓ ਦੇਖਿਆ ਜਾਂਦਾ, ਕਹਿੰਦਾ ਇਹ ਵੀ ਹੋ ਸਕਦਾ ਕਿ ਜਿਹੜਾ BJP ਦਾ ਐਂਟੀ ਵੋਟ Congress ਨੂੰ ਪੈਣਾ ਉਹ ਸ਼ਿਵ ਸੈਨਾ ਨੂੰ ਪੈ ਜਾਵੇ। ਇਹ ਰਾਜਨੀਤੀ ਦੇ ਵਿੱਚ ਸਮੀਕਰਨ ਚੇਂਜ ਹੁੰਦੇ ਰਹਿੰਦੇ ਨੇ, ਵਕਤ ਦੱਸੂਗਾ ਵੀ ਕੀ ਹੁੰਦਾ।
ਠੀਕ।
ਮੈਂ ਤੁਹਾਨੂੰ ਦੱਸਿਆ ਕਿ ਸਰਕਾਰ ਟੋਟਲ ਫੇਲੀਅਰ ਹੋ ਚੁੱਕੀ ਹੈ।
ਜੀ।
ਕੀ ਹਾਂਜੀ, ਉਹਨੂੰ ਤਾਂ ਕੀ ਸਮਝਣਾ ਇਹਨਾਂ ਨੇ। ਮੈਂ ਤੁਹਾਨੂੰ ਦੱਸ ਰਿਹਾ ਵੀ ਜਿਹੜੀ ਗਊ ਸੜਕ 'ਤੇ ਫਿਰ ਰਹੀ ਹੈ, ਜਿਸ ਚੀਜ਼ ਦਾ ਪੈਸਾ, ਗਊ ਦਾ ਪੈਸਾ ਇਹ ਸਰਕਾਰ ਖਾ ਰਹੀ ਹੈ। ਅਸੀਂ ਹਰੇਕ ਪੰਜਾਬੀ ਅਸੀਂ ਪੈਸੇ ਦੇ ਰਹੇ ਹਾਂ ਕਿਸੇ ਨਾ ਕਿਸੇ ਰੂਪ ਦੇ ਵਿੱਚ, ਉਹ ਪੈਸਾ ਗਊਸ਼ਾਲਾ ਨੂੰ ਨਹੀਂ ਆ ਰਿਹਾ, ਹੋਰ ਕੀ ਕਰਨਗੇ ਇਹ?
ਕਿ ਸਰਕਾਰ ਦਾ ਟੋਟਲ ਫੇਲੀਅਰ ਹੈ। ਪਹਿਲਾਂ ਧਰਨੇ ਘੱਟ ਲੱਗਦੇ ਸੀਗੇ, ਹੁਣ ਧਰਨੇ ਜ਼ਿਆਦਾ ਲੱਗ ਰਹੇ ਨੇ। ਪਹਿਲਾਂ ਨਸ਼ਾ ਘੱਟ ਸੀਗਾ, ਹੁਣ ਨਸ਼ਾ ਕਿੱਦਾਂ ਵੱਧ ਵੀ ਗਿਆ ਅਤੇ ਮਹਿੰਗਾ ਵੀ ਹੋ ਗਿਆ।
ਜੀ।
ਭ੍ਰਿਸ਼ਟਾਚਾਰ ਵੀ ਵਧਿਆ, ਘਟਿਆ ਨਹੀਂ ਹੈਗਾ। ਬੇਰੁਜ਼ਗਾਰੀ ਵੀ ਦਿਨ ਬਰ ਦਿਨ ਵਧ ਰਹੀ ਹੈ, ਘੱਟ ਨਹੀਂ ਰਹੀ।
ਜੀ, ਇੱਕ ਸਕੂਲਾਂ ਦਾ ਸੁਧਾਰ ਔਰ ਬੇਰੁਜ਼ਗਾਰੀ ਦਾ ਜੋ ਸੁਧਾਰ ਇਹ ਕਹਿੰਦੇ ਕਰਾਂਗੇ, ਪਰ ਜੇ ਏਅਰਪੋਰਟ ਤੇ ਜਾਈਏ, ਪਾਸਪੋਰਟ ਦਫ਼ਤਰਾਂ ਵਿੱਚ।
ਐਵੀਡੈਂਸ ਐਫੀਡੇਵਿਟ, ਉਹਦੇ ਵਿੱਚ ਬਹੁਤ ਵੱਡਾ ਬਦਲਾਅ ਕੀਤਾ ਗਿਆ। ਉਹ ਬਦਲਾਅ ਦਾ ਸਾਨੂੰ ਇਹ ਫਾਇਦਾ ਹੋਣਾ ਹੈ ਕਿ ਕਾਨੂੰਨ ਉਹਦੇ ਨਾਲ ਬਹੁਤ ਜ਼ਿਆਦਾ ਸਖਤ ਹੋ ਜਾਏਗਾ ਅਤੇ ਕ੍ਰਾਈਮ ਦਾ ਗ੍ਰਾਫ ਘੱਟ ਜਾਏਗਾ। ਜਦੋਂ ਕ੍ਰਾਈਮ ਦਾ ਗ੍ਰਾਫ ਘਟੇਗਾ ਤਾਂ ਸੂਬੇ ਦੀ ਅਮਨ ਸ਼ਾਂਤੀ, ਖੁਸ਼ਹਾਲੀ ਲਈ ਉਹ ਅੱਛੀ ਚੀਜ਼ ਹੈ। ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦੇ ਦਿੰਦਾ। ਆਪਾਂ ਪੰਜਾਬ 'ਚ ਰਹਿੰਦੇ ਹਾਂ, ਤੁਹਾਡੇ 'ਚੋਂ ਗੱਡੀ ਚਲਾਉਂਦੇ ਹੋਏ ਬੈਲਟ ਕੌਣ ਲਾਉਂਦਾ? ਲਾਉਂਦਾ ਕੋਈ?
ਜੀ।
ਬਹੁਤ
ਗੱਡੀ ਚਲਾਉਂਦੇ ਹੋਏ ਬੈਲਟ ਲਾਉਂਦੇ ਹਾਂ ਆਪਾਂ ਉਰੇ?
ਘੱਟ ਲਾਉਂਦੇ ਆ ਲੋਕ।
ਨਹੀਂ ਲਾਉਂਦੇ ਨਾ।
ਬਿਲਕੁਲ।
ਹੈਲਮਟ ਪਾਉਂਦੇ ਹਾਂ?
ਘੱਟ ਲਾਉਂਦੇ।
ਆਪਣੀ ਅਸੀਂ ਬੇਇੱਜ਼ਤੀ ਸਮਝਦੇ ਹਾਂ ਬੈਲਟ ਲਾਉਣ ਅਤੇ ਹੈਲਮਟ ਪਾਉਣ 'ਚ।
ਬਿਲਕੁਲ।
ਜੇ ਅਸੀਂ ਚੰਡੀਗੜ੍ਹ ਦੀ ਬਾਊਂਡਰੀ ਦੇ ਅੰਦਰ ਐਂਟਰ ਹੋਣ ਤੋਂ ਪਹਿਲਾਂ ਬੈਲਟ ਵੀ ਲੱਗ ਜਾਂਦੀ ਹੈ, ਹੈਲਮਟ ਵੀ ਪੈ ਜਾਂਦਾ।
ਸਹੀ ਹੈ।
ਕਿਉਂ?
ਡਰ ਹੈ।
ਉੱਥੇ ਡਰ ਹੈ, ਕਾਨੂੰਨ ਦਾ ਡਰ ਹੋਣਾ ਚਾਹੀਦਾ।
ਹਾਂ। ਬਿਲਕੁਲ।
ਇੱਥੇ ਹੁਣ ਮੈਨੂੰ ਹੀ ਰੋਜ਼ ਪੰਜ ਚਾਰ ਫੋਨ ਆ ਜਾਂਦਾ, ਪ੍ਰਧਾਨ ਜੀ ਆਹ ਨਾਕੇ 'ਤੇ ਰੋਕ ਲਿਆ।
ਬਿਲਕੁਲ।
ਮੈਂ ਕੀ ਕਰਾਂ? ਮੈਂ ਪੋਲੀਟੀਕਲ ਹਾਂ।
ਜੀ।
ਮੈਨੂੰ ਕਹਿਣਾ ਪੈਂਦਾ, ਯਾਰ ਆਪਣੇ ਚਾਚੇ ਦਾ ਆਪਣਾ ਭਤੀਜਾ ਲੱਗਦਾ, ਆਪਣਾ ਭਾਂਜਾ ਲੱਗਦਾ, ਛੱਡ ਦੇ।
ਜੀ।
ਠੀਕ ਹੈ ਜੀ। ਕਾਨੂੰਨ ਦਾ ਡਰ ਹੋਣਾ ਚਾਹੀਦਾ। ਜਿਹੜੇ ਕਾਨੂੰਨ ਪਰਸੋਂ ਅਮਿਤ ਸ਼ਾਹ ਹੋਰਾਂ ਨੇ ਬਣਾਏ ਨੇ, ਉਹਦਾ ਇੰਨਾ ਕੁ ਡਰ ਪੈਦਾ ਹੋ ਜਾਏਗਾ, ਸਾਲ 6 ਮਹੀਨੇ ਦੇ ਵਿੱਚ ਉਹਦਾ ਰਿਜ਼ਲਟ ਨਜ਼ਰ ਆਏਗਾ, ਉਹਦਾ ਖੌਫ ਨਜ਼ਰ ਆਏਗਾ ਕਿ ਕ੍ਰਾਈਮ 75% ਘਟੇਗਾ।
ਜੀ। ਜੀ।
ਅਗਰ ਆਪਾਂ ਗੱਲ ਕਰੀਏ ਅਯੋਧਿਆ ਰਾਮ ਮੰਦਿਰ ਦੀ, ਉੱਥੇ ਉਸ ਵਾਸਤੇ ਤੁਹਾਡੀ ਕੀ ਤਿਆਰੀ ਹੈ?
ਹੈਂ?
ਅਯੋਧਿਆ ਰਾਮ ਮੰਦਿਰ ਉੱਤੇ ਜਾਣ ਵਾਸਤੇ ਕਿਸ ਤਰ੍ਹਾਂ ਦੀ ਤਿਆਰੀ ਤੁਹਾਡੀ ਚੱਲ ਰਹੀ ਹੈ ਜੋ?
ਦੇਖੋ, ਮੇਰਾ ਜੋ ਪਲਾਨ ਹੈ, ਹਾਲੇ ਮੈਂ ਘੋਸ਼ਿਤ ਅਨਾਊਂਸ ਨਹੀਂ ਕੀਤਾ।
ਠੀਕ ਹੈ।
21 ਤਰੀਕ ਨੂੰ, 21 ਜਨਵਰੀ ਨੂੰ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਸ਼ਿਵ ਸੈਨਾ ਬਾਲ ਠਾਕਰੇ ਸ਼ਿੰਦੇ ਗਰੁੱਪ ਵੱਲੋਂ ਰਮਾਇਣ ਦਾ ਪਾਠ ਰੱਖਿਆ ਜਾਊਗਾ।
ਠੀਕ ਹੈ।
22 ਤਰੀਕ ਨੂੰ ਸ਼ਿਲਾਨਿਆਸ ਵਾਲੇ ਦਿਨ ਸਾਰੇ ਜਗ੍ਹਾ 'ਤੇ ਭੋਗ ਪਾਇਆ ਜਾਊਗਾ ਅਤੇ ਸ਼ਾਮ ਨੂੰ ਹਰ ਸ਼ਿਵ ਸੈਨਿਕ ਆਪਣੇ ਘਰ ਅਤੇ ਆਪਣੇ ਨਜ਼ਦੀਕ ਦੇ ਮੰਦਰ ਦੇ ਵਿੱਚ ਜਾ ਕੇ ਦੀਪਮਾਲਾ ਕਰੂ।
ਠੀਕ।
ਅੱਜ ਦੀ ਮੀਟਿੰਗ ਦੇ ਵਿੱਚ ਕੋਈ ਅਹੁਦੇਦਾਰੀਆਂ ਵੀ ਦਿੱਤੀਆਂ ਜਾ ਰਹੀਆਂ ਨੇ ਜਾਂ ਕੋਈ ਸਪੈਸ਼ਲ ਮੀਟਿੰਗ?
ਮੈਨੂੰ ਹਾਲੇ ਨਹੀਂ ਪਤਾ, ਜੇ ਕੋਈ ਹੋਣਗੇ ਦਿੰਦੇ ਹੀ ਰਹਿੰਦੇ।
ਜੀ।
ਅਹੁਦੇਦਾਰੀਆਂ ਦੀ ਕੋਈ ਖਾਸ ਗੱਲ ਨਹੀਂ, ਉਹ ਤਾਂ ਚੱਲਦਾ ਹੀ ਰਹਿੰਦਾ।
ਚਲੋ, ਇੱਕ ਲਾਸਟ ਸਵਾਲ ਜੀ, ਅਯੋਧਿਆ ਰਾਮ ਮੰਦਿਰ ਬਣਨ ਲੱਗੇ ਇੰਨਾ ਸਮੇਂ ਕਿਉਂ ਲੱਗ ਗਿਆ? ਕਿ 500 ਸਾਲ ਦਾ ਸਮਾਂ ਲੱਗ ਗਿਆ ਅਯੋਧਿਆ 'ਚ ਰਾਮ ਮੰਦਿਰ ਬਣਾਉਣ, ਇੰਨਾ ਸਮਾਂ ਕੀ ਕਾਰਨ ਹੈ?
ਉਹ ਇਹਦਾ ਜਵਾਬ ਦੇਣ ਦੀ ਲੋੜ ਨਹੀਂ, ਸਭ ਨੂੰ ਪਤਾ ਹੈ ਕਿ ਕੋਰਟ 'ਚ ਮੈਟਰ ਸੀਗਾ।
ਠੀਕ ਹੈ।
ਬਾਕੀ ਸਰਕਾਰਾਂ ਚਾਹੁੰਦੀਆਂ ਨਹੀਂ ਸੀਗੀਆਂ ਕਿ ਜਿਹੜੀ Congress ਦੀ ਸਰਕਾਰ ਰਹੀ, ਉਹ ਚਾਹੁੰਦੀ ਨਹੀਂ ਸੀ, 70 ਸਾਲ 'ਚ ਉਹਨੇ ਨਹੀਂ ਬਣਾਇਆ।
ਠੀਕ ਹੈ।
ਮੋਦੀ ਸਾਹਿਬ ਦਿਲੋਂ ਚਾਹੁੰਦੇ ਸੀਗੇ, ਮੋਦੀ ਸਾਹਿਬ ਨੇ ਬਣਾਤਾ।
ਠੀਕ ਨਹੀਂ ਕਿ ਇਹ ਮੈਟਰ ਤਾਂ ਕੋਰਟ ਵਿੱਚ ਸੀ, ਅਗਰ ਕਿਹਾ ਜਾਏ ਤਾਂ ਕੋਰਟ ਵੱਲੋਂ।
ਕੋਰਟ ਦੇ ਵਿੱਚ ਜੇ ਜਾ ਕੇ ਕਹਿੰਦਾ ਮੋਦੀ ਸਾਹਿਬ ਵੀ ਐਫੀਡੇਵਿਟ ਦੇ ਦਿੰਦੇ ਵੀ ਰਾਮ ਮੰਦਰ ਨਹੀਂ ਚਾਹੀਦਾ, ਤਾਂ ਕੋਰਟ ਕਿਉਂ ਆਰਡਰ ਕਰਦਾ?
ਠੀਕ ਹੈ।
ਮੋਦੀ ਸਾਹਿਬ ਨੇ ਫਾਈਟ ਕੀਤੀ ਕੋਰਟ ਦੇ ਵਿੱਚ, ਰਾਮ ਮੰਦਰ ਬਣਾਉਣ ਲਈ ਲੜਾਈ ਲੜੀ।
ਠੀਕ ਹੈ।
ਹਾਂਜੀ, ਮੋਦੀ ਸਾਹਿਬ ਨੇ ਜੋ ਕੰਮ ਕੀਤੇ ਆ, ਨਾ ਕਿਸੇ ਨੇ ਕਦੇ ਕੀਤੇ ਆ ਅਤੇ ਨਾ ਅੱਗੇ ਨੂੰ ਹੋਣੇ ਆ।
ਠੀਕ।
ਹਾਂਜੀ, ਉਹਨਾਂ ਨੇ ਇਤਿਹਾਸ
ਧਰਮ ਨੂੰ ਲੈ ਕੇ ਬੇਅਦਬੀਆਂ ਦੇ ਮਾਮਲੇ ਕਾਫੀ ਆਉਂਦੇ ਆ, ਉਸ ਦੇ ਸੰਬੰਧ ਦੇ ਵਿੱਚ ਕਿਸ ਤਰ੍ਹਾਂ ਦਾ ਸ਼ਿਵ ਸੈਨਾ ਐਕਸ਼ਨ ਲੈ ਰਹੀ?
ਕਿੱਥੇ?
ਧਰਮ 'ਚ ਧਰਮ
ਧਰਮ ਦੇ ਸੰਬੰਧ ਦੇ ਵਿੱਚ ਬਹੁਤ ਸਾਰੀਆਂ ਬੇਅਦਬੀਆਂ ਹੋ ਰਹੀਆਂ।
ਦੇਖੋ, ਧਰਮ ਦੀ ਜਿਹੜੀ ਬੇਅਦਬੀ ਹੈ, ਕਿਸੇ ਵੀ ਧਰਮ ਦੀ ਹੋਵੇ, ਬਿਲਕੁਲ ਨਹੀਂ ਹੋਣੀ ਚਾਹੀਦੀ।
ਜੀ।
ਸਮਝੇ? ਕਿਉਂਕਿ ਅਸੀਂ ਇਨਸਾਨ ਹਾਂ।
ਜੀ ਬਿਲਕੁਲ।
ਸਾਡੇ ਕੋਲ ਇਨਸਾਨੀ ਚੋਲਾ ਜਿਹੜਾ ਅਸੀਂ ਪਾਇਆ ਹੋਇਆ ਨਾ, ਸਾਨੂੰ ਕੋਈ ਵੀ ਧਰਮ ਹੋਵੇ ਅਲਾਉ ਨਹੀਂ ਕਰਦਾ ਕਿ ਅਸੀਂ ਦੂਜੇ ਧਰਮ ਦੀ ਬੇਅਦਬੀ ਕਰਨਾ ਤਾਂ ਦੂਰ ਦੀ ਗੱਲ ਹੈ ਕਿ ਅਸੀਂ ਕਿਸੇ ਧਰਮ ਦੇ ਖਿਲਾਫ ਬੋਲੀਏ ਵੀ।
ਜੀ। ਜੀ।
ਆਪਣੇ ਧਰਮ ਦੇ ਪੱਕੇ ਰਹਿਣਾ ਕੋਈ ਜੁਰਮ ਨਹੀਂ ਹੈ।
ਬਿਲਕੁਲ।
ਗਰਵ ਕਰੋ ਆਪਣੇ ਧਰਮ 'ਤੇ ਕਿ ਅਸੀਂ ਕਹਿੰਦਾ ਹਿੰਦੂ ਧਰਮ 'ਚ, ਸਨਾਤਨ 'ਚ ਜੰਮੇ ਹਾਂ, ਅਸੀਂ ਸਿੱਖ 'ਚ ਜੰਮੇ ਹਾਂ, ਅਸੀਂ ਮੁਸਲਮਾਨ 'ਚ ਜੰਮੇ ਹਾਂ, ਉਸ 'ਤੇ ਪੱਕੇ ਰਹੋ, ਲੇਕਿਨ ਦੂਜੇ ਦੇ ਖਿਲਾਫ ਬੋਲਣਾ ਕੋਈ ਵੀ ਧਰਮ ਇਜਾਜ਼ਤ ਨਹੀਂ ਦਿੰਦਾ।
ਜੀ। ਜੀ, ਅੱਜ Fazilka ਜ਼ਿਲ੍ਹੇ ਦੇ ਵਾਸੀਆਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਮੈਂ ਤਾਂ ਇਹੀ ਸੰਦੇਸ਼ ਦੇਣਾ ਚਾਹੁੰਦਾ ਕਿ ਜਿਹੜੀ ਇਹ ਸਰਕਾਰ ਹੈ, ਇਸ ਤੋਂ ਆਪਾਂ ਵਾਅਦੇ ਪੂਰੇ ਕਰਾਉਣ ਦੇ ਲਈ ਵੱਧ ਤੋਂ ਵੱਧ ਦਬਾਅ ਬਣਾਈਏ।
ਜੀ। ਜੀ। ਜੀ।
ਭਗਵੰਤ ਮਾਨ ਕੁੰਭਕਰਨੀ ਨੀਂਦ 'ਚੋਂ ਜਾਗ ਜਾਵੇ, ਹਨੂੰਮਾਨ ਜੀ ਉਹਨੂੰ ਸ਼ਕਤੀ ਦੇਣ।
ਜੀ। ਜੀ।
ਜੋ ਵਰਡ ਉਹਦੇ ਸੀਗੇ, ਹਰੇਕ ਪੰਜਾਬੀ ਚਾਹੁੰਦਾ ਕਿ ਸਾਡਾ ਪੰਜਾਬ ਹੱਸਦਾ ਵਸਦਾ ਪੰਜਾਬ ਹੋਵੇ, ਰੰਗਲਾ ਪੰਜਾਬ ਹੋਵੇ।
ਜੀ। ਜੀ।
ਹਾਂਜੀ, ਲੇਕਿਨ ਜਦ ਤੱਕ ਇਹਨਾਂ ਤੋਂ ਕਹਿੰਦਾ ਸੱਤਾ ਦੀ ਜਿਹੜੀ ਨੀਂਦ ਹੈ ਉਹ ਨਹੀਂ ਟੁੱਟੂਗੀ, ਉਦੋਂ ਤੱਕ ਨਹੀਂ ਬਣਨਾ। ਇਸ ਲਈ ਪੰਜਾਬ ਦੀ ਜਨਤਾ ਨੂੰ ਜਾਗਣ ਦੀ ਲੋੜ ਹੈ। Fazilka ਨਿਵਾਸੀ ਵੀ 1 ਤਰੀਕ ਨੂੰ ਵੱਧ ਤੋਂ ਵੱਧ ਗਿਣਤੀ 'ਚ ਉੱਥੇ ਪਹੁੰਚਣ ਚੰਡੀਗੜ੍ਹ।
ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਸ਼ੁਕਰੀਆ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਸ਼ਿਵ ਸੈਨਾ ਸ਼ਿਵ ਸੈਨਾ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਜਿੰਦਾਬਾਦ, ਜਿੰਦਾਬਾਦ।